ਜ਼ਿਆਦਾਤਰ ਇਹ ਬਜ਼ੁਰਗਾਂ ਨੂੰ ਦੇਖ ਲਈ ਇਹਨਾਂ ਨੂੰ ਕੋਈ ਜੋ ਉਹਦੀਆਂ ਉਮਰਾਂ ਨੇ ਹਟਾਈਆਂ ਹੋਈਆਂ ਹੁੰਦੀਆਂ।
ਪੰਜਾਬ ਦੇ ਨੌਜਵਾਨਾਂ ਨੂੰ ਧੱਕਾ ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਦੇ ਨੌਜਵਾਨਾਂ ਤੇ ਅਤਿਆਚਾਰ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਦਲਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਿੰਘ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ। ਸਾਡੇ ਹੱਕ, ਸਾਡੇ ਹੱਕ।
ਅਸੀਂ ਆਪਣੇ ਬਹੁਤ ਹੀ ਸੂਝਵਾਨ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਭਵਿੱਖ ਨੂੰ ਖਰਾਬ ਕਰਨ ਲਈ ਤੁਰੀ ਹੋਈ ਹੈ, ਅਤਿਆਚਾਰ ਕਰ ਰਹੀ ਹੈ ਇਹ ਨੌਜਵਾਨਾਂ ਦੇ ਉੱਤੇ। ਨੌਜਵਾਨੀ ਭਵਿੱਖ ਨੇ ਦਿੱਲੀ ਨੂੰ ਕੂਚ ਕਰਨਾ ਹੈ। ਆਪਣੀ ਤਾਂ ਕੇਂਦਰ ਸਰਕਾਰ ਦੇ ਨਾਲ ਲੜਾਈ ਹੈ, ਕੋਈ ਪ੍ਰਭਾਵ ਪੰਜਾਬ ਸਰਕਾਰ ਦੇ ਨਾਲ ਕੋਈ ਲੜਾਈ ਨਹੀਂ ਹੈਗੀ ਆਪਣੀ। ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ, ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨੌਜਵਾਨਾਂ ਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨੇ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨਾ ਬੰਦ ਕਰੋ।
ਨਾਰੇ ਲਾਏ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਭਾਨਾ ਸਿੱਧੂ ਨੂੰ ਰਿਹਾ ਕਰੋ, ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਭਾਨਾ ਸਿੱਧੂ ਨੂੰ ਰਿਹਾ ਕਰੋ, ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਸਰਦਾਰ ਜਗਜੀਤ ਸਿੰਘ, ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ।
ਪੇਸ਼ੈਂਟ ਹੋਰ ਜੀ ਕਿਵੇਂ?
ਕਿਸਾਨ ਬਜ਼ੁਰਗੋ ਅਤੇ ਨੌਜਵਾਨੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ।
ਜੀ ਭਾਜੀ, ਕੀ ਨਾਮ?
ਮੇਰਾ ਨਾਮ ਗੁਰਜਿੰਦਰ ਸਿੰਘ।
ਜੀ, ਅੱਜ ਕੀ ਕਾਰਨ?
ਅਸੀਂ ਅੱਜ ਸੰਗਰੂਰ ਨੂੰ ਚਾਲੇ ਪਾਉਣ ਲੱਗੇ ਸੀਗੇ ਤੇ ਸਾਨੂੰ ਅੱਗੇ ਜਿਹੜੀ ਚੌਂਕੀ ਆ, ਉੱਥੇ ਇੱਕਦਮ ਇਹਨਾਂ ਨੇ ਜਾਣ ਲੱਗਿਆਂ ਨੂੰ ਰੋਕ ਲਿਆ। ਉਹ ਤੋਂ ਬਾਅਦ ਮੀਂਹ ਆਇਆ ਤੇ ਅਸੀਂ ਮੀਂਹ ਨੂੰ ਦੇਖਦੇ ਹੋਏ ਅਸੀਂ ਜਾਣਾ ਅੱਗੇ ਸੰਗਰੂਰ ਨੂੰ ਜਾਣਾ ਸੀ, ਪਰ ਉੱਥੇ ਜਦੋਂ ਰੋਕਿਆ ਫਿਰ ਅਸੀਂ ਨੇ ਅਜੇ ਮੀਂਹ ਤੋਂ ਬਚਣ ਲਈ ਅਸੀਂ ਆਹ ਥੋੜ੍ਹਾ ਅੱਧਾ ਕਿਲੋਮੀਟਰ ਪਿੱਛੇ ਆ ਗਏ ਸੀਗੇ। ਫਿਰ ਅਸੀਂ ਜੇ ਨਹੀਂ ਜਾਣ ਦਿੰਦੇ ਅਸੀਂ ਇੱਥੇ ਬਹਿੰਦੇ ਹਾਂ, ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੇ ਪੂਰੇ ਬੈਠਣ ਦਾ, ਰੋਡ ਬੰਦ ਕਰਨ ਦਾ ਕਾਰਨ?
ਰੋਡ ਬੰਦ ਕਰਨ ਦੀ ਸੀ ਵੀ ਸਾਨੂੰ ਸੰਗਰੂਰ ਜਾਣ ਦਿੱਤਾ ਜਾਵੇ, ਨਹੀਂ ਅਸੀਂ ਇੱਥੇ ਬੈਠੇ ਹਾਂ।
ਸੰਗਰੂਰ ਕਿਸ ਲਈ ਜਾ ਰਹੇ?
ਹਾਂਜੀ, ਸੰਗਰੂਰ ਜਿਹੜਾ ਆਪਣਾ ਅੱਜ ਸਾਡਾ ਬੀਕੇਯੂ ਏਕਤਾ ਸਿੱਧੂਪੁਰ ਅਤੇ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਹੋਇਆ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਦਰ ਤੇ ਜਿਹੜਾ ਆਪਾਂ ਧਰਨਾ ਲਾਉਣਾ ਹੈ ਵੀ ਸਾਡੇ ਆਗੂਆਂ ਨੂੰ ਜਿਹੜਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਆ ਵੀ ਅਸੀਂ ਤੁਹਾਨੂੰ ਬੇਸ਼ਰਤ ਰਿਹਾ ਕਰਾਂਗੇ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਆਪਣਾ ਇਹ ਧਰਨਾ ਸੀ।
ਸੰਗਰੂਰ ਕਿਸ ਲਈ ਜਾ ਰਹੇ? ਕਿੰਨੇ ਧਰਨਾ ਕਿੰਨਾ ਚਿਰ ਚੱਲੇਗਾ, ਕਦ ਤੱਕ ਤੁਸੀਂ ਇੱਥੇ ਬੈਠੋਗੇ?
ਅਸੀਂ ਜਦੋਂ ਸਾਨੂੰ ਅੱਗੇ ਨੂੰ ਤੋਰ ਦੇਣ, ਅਸੀਂ ਹੁਣ ਐਲਾਨ ਕਰਨ ਲੱਗਿਆ ਅਸੀਂ ਅੱਗੇ ਨੂੰ ਤੁਰਨਾ, ਮੌਸਮ ਸਾਫ਼ ਹੋ ਗਿਆ ਤੇ ਜੇ ਦੁਬਾਰਾ ਫੇਰ ਰੋਕਣਗੇ ਫਿਰ ਅਸੀਂ ਉੱਥੇ ਬੈਠਾਂਗੇ।
ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਅਸੀਂ ਸਾਡੇ ਆਗੂਆਂ ਨੂੰ ਉਹਨਾਂ ਨੇ ਨਜ਼ਰਬੰਦ ਕੀਤਾ ਗਿਆ, ਹਾਊਸ ਅਰੈਸਟ ਕੀਤਾ ਗਿਆ ਤੇ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਤਿੰਨ ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੀ, ਉਸ ਮੁਤਾਬਕ ਉਹਨਾਂ ਨੇ ਨਜ਼ਰਬੰਦ ਕਰ ਕਰਿਆ ਗਿਆ ਤੇ ਉਸ ਦੇ ਹੱਕ ਦੇ ਵਿੱਚ ਕਰਿਆ। ਸਾਡੀ ਸ਼ਰਤ ਇਹ ਆ ਵੀ ਜਦ ਤੱਕ ਸਾਡੀ ਕਮੇਟੀ ਆ ਜਿਹੜੀ ਬਣੀ ਹੋਈ ਉੱਥੇ, ਚਾਹੇ ਲੱਖਾ ਸਿਧਾਣਾ ਚਾਹੇ ਜੋ ਵੀ ਕਮੇਟੀ ਕਿਸਾਨ ਜਥੇਬੰਦੀ ਦੇ ਆਗੂ ਨੇ ਵਿੱਚ ਉਹਦੇ, ਤੇ ਉਹਨਾਂ ਦੇ ਮੁਤਾਬਕ ਜੋ ਜਦ ਤੱਕ ਉਹਨਾਂ ਨਾਲ ਸਰਕਾਰ ਮੀਟਿੰਗ ਕਰਕੇ ਕੋਈ ਫੈਸਲਾ ਦਿੰਦੀ ਭਾਨੇ ਸਿੱਧੂ ਨੂੰ ਛੱਡਣ ਵਾਸਤੇ, ਜਦ ਤੱਕ ਅਸੀਂ ਇਹ ਰੋਡ ਜਾਮ ਪੱਕੇ ਤੌਰ ਦੇ ਉੱਤੇ ਰੱਖਾਂਗੇ।
ਇਹ ਕਿਹੜਾ ਰੋਡ ਆ ਜਿਹਤੇ ਜਾਮ ਕੀਤਾ ਹੋਇਆ?
ਇਹ ਚੰਡੀਗੜ੍ਹ ਲੁਧਿਆਣਾ ਰੋਡ ਆ ਜੀ ਇਹ।
ਤੇ ਆਵਾਜਾਈ ਬਿਲਕੁਲ ਠੱਪ ਆ, ਤੇ ਕਦ ਤੱਕ ਇਹ ਠੱਪ ਰਹੇਗੀ?
ਇਹ ਜਦ ਤੱਕ ਸਰਕਾਰ ਉਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਨਹੀਂ ਕਰਦੀ ਤੇ ਭਾਨੇ ਸਿੱਧੂ ਨੂੰ ਰਿਹਾ ਕਰਨ ਦੀ ਗੱਲ ਨਹੀਂ ਮੰਨਦੀ।
ਜਿਹੜੇ ਪਰਚੇ ਉਹਨਾਂ ਤੇ ਭਾਨੇ ਸਿੱਧੂ ਤੇ ਪਾਏ ਗਏ ਨੇ, ਕਿਵੇਂ ਦੇਖਦੇ ਹੋ ਉਹਨਾਂ ਪਰਚਿਆਂ ਨੂੰ?
ਇਹ ਝੂਠੇ ਨੇ ਪਰਚੇ ਤੁਹਾਡੇ ਕਹਿਣ ਮੁਤਾਬਕ?
ਬਿਲਕੁਲ ਝੂਠੇ ਪਰਚੇ ਨੇ। ਜੋ ਜਿਹੜੇ ਲੋਕ ਲੋਕਾਂ ਦੀ ਹੱਕ ਦੇ ਵਿੱਚ ਖੜਦੇ ਨੇ ਜਿਹੜੇ ਆਗੂ, ਤਾਂ ਉਹਨਾਂ ਨੂੰ ਉਹਨਾਂ ਦੀ ਆਵਾਜ਼ ਦਬਾਉਣ ਨੂੰ ਬਹਾਨਾ ਘੜ ਕੇ ਇਹ ਤਾਂ ਉਹਨਾਂ ਦੀ ਆਵਾਜ਼ ਕੁੱਟੀ ਜਾ ਰਹੀ ਆ, ਦੱਬੀ ਜਾ ਰਹੀ ਆ। ਤੇ ਅਸਲ ਵਿੱਚ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਸੀਐਮ ਸਾਹਿਬ ਜਿਹੜੇ ਵੋਟਾਂ ਤੋਂ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਸੀਐਮ ਸੀਗੇ, ਵੀ ਮੈਨੂੰ ਲੱਗਦਾ ਨਹੀਂ ਵੀ ਉਹ ਡੇਰਾ ਸੱਚਾ ਸੌਦਾ ਵਾਲੇ ਵਾਂਗੂ ਕੋਈ ਬਦਲ ਦਿੱਤਾ ਨਹੀਂ ਦਿੱਤੇ ਗਏ। ਲੱਗਦਾ ਸਾਨੂੰ ਇਹ ਯਕੀਨ ਆ ਵੀ ਲੱਗਦਾ ਬਦਲ ਦਿੱਤੇ ਗਏ। ਜਿਹੜੀਆਂ ਉਹ ਗੱਲਾਂ ਕਿੱਥੇ ਗਈਆਂ ਸੱਤ ਤੋਂ ਚੱਲਣ ਵਾਲੀਆਂ, ਸਿਕਿਉਰਿਟੀ ਵਾਲੀਆਂ, ਲਾਲ ਬੱਤੀ ਨਹੀਂ ਲਾਉਂਗਾ, ਇਹ ਗੱਲਾਂ ਸਾਰੀਆਂ ਹੀ ਖੋ ਗਈਆਂ ਤੇ ਉਹ ਗੱਲਾਂ ਬਿਲਕੁਲ ਇਨ ਬਿਨ ਇਸੇ ਸੀਐਮ ਭਗਵੰਤ ਮਾਨ ਸਿੰਘ ਦੇ ਉੱਤੇ ਲਾਗੂ ਹੋ ਰਹੀਆਂ ਨੇ।